ਹਾਂਜੀ, ਅੱਜ ਆਪਾਂ ਕਰਨ ਆਏ ਆ ਵਾਸ਼ਿੰਗ ਮਸ਼ੀਨ ਵਾਸ਼। ਆ ਪਈ ਆ, ਤੇ ਕਿਉਂਕਿ ਇਹਨੂੰ ਜਿਹੜਾ ਪਾਣੀ ਲੱਗਿਆ ਹੋਇਆ ਸੀ ਪ੍ਰੋਪਰ, ਉਹ ਇਹ ਕਾਫੀ ਲੰਬਾ ਸਮਾਂ ਚੱਲੀ ਹੈ ਜਿਹੜੀ, ਤੇ ਬਹੁਤ ਵਧੀਆ ਜਿਹੜਾ ਰਿਜ਼ਲਟ ਦਿੱਤਾ ਹੋਇਆ ਇਹ ਮੋਟਰ ਨੇ। ਤੇ ਹੁਣ ਆਪਾਂ ਨੇ ਅੱਜ ਕੀਤੀ ਆ ਨਵੀਂ ਚੇਂਜ, ਤੇ ਔਰ ਬੜੀ ਪ੍ਰੋਬਲਮ ਸੀ ਇਹਦੇ ਵਿੱਚ, ਤੇ ਇੱਕ ਬੜਾ ਜ਼ਿਆਦਾ ਖਪਾ ਖੂਨ ਹੋਏ ਜਿਹੜਾ ਆਪਣਾ ਉਹਦੇ ਪਿੱਛੇ ਬਹੁਤ ਮਿਹਨਤ ਕਰਨੀ ਪਈ। ਜਿਹੜਾ ਇਹਦੇ ਵਿਚਲੇ ਪਾਸੇ ਚੱਕਰ ਹੁੰਦਾ ਗਾ, ਤੁਹਾਨੂੰ ਦਿਖਾਉਂਦੇ ਆ ਉਹਦੇ ਹਾਲਾਤ। ਆ ਕੱਢ ਬਈ ਬਾਹਰ, ਬੋਚ ਕੇ ਖਿੱਚ ਲਈ। ਤੇ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਐਦਾਂ ਦਾ ਜਿਹੜਾ ਅਸੀਂ ਵਾਸ਼ਿੰਗ ਮਸ਼ੀਨ ਦਾ। ਦੇਖੋ ਤੁਸੀਂ ਹਾਲਾਤ ਦੇਖ ਲਓ ਵੀ ਕਿੱਦਾਂ ਦੇ ਬਣੇ ਹੋਏ ਨੇ। ਆਹ ਦੇਖੋ, ਆਹ ਜਿਹੜਾ ਇਹਦੇ ਵਿੱਚ ਕਿੰਨਾ ਜ਼ਿਆਦਾ ਕਚਰਾ ਜਿਹੜਾ ਬਹੁਤ ਜ਼ਿਆਦਾ ਹੀ ਫਸਿਆ ਹੋਇਆ। ਤੇ ਤੁਹਾਨੂੰ ਦਿਖਾਉਂਦੇ ਆ ਜਿਹੜਾ ਇਹਦਾ ਵਿਚਲਾ ਗੇਅਰ ਬਾਕਸ ਦਾ ਜੁਗਾੜ ਹੁੰਦਾ ਹੈਗਾ, ਤੇ ਇਸ ਤਰ੍ਹਾਂ ਪੇਚ ਪਾ ਕੇ ਖਿੱਚਿਆ ਬਾਹਰ। ਜਿਹੜਾ ਇਹਦਾ ਗੇਅਰ ਬਾਕਸ ਦਾ ਆਹ ਜੁਗਾੜ ਜਾਂ ਹੁੰਦਾ ਵਿੱਚੋਂ, ਉਹ ਖਿੱਚ ਲਿਆ ਆ, ਬਾਵਜੂਦ ਜਿਹੜਾ ਅਗਰ ਇਹਦੇ ਵਿੱਚੋਂ ਨਿਕਲਣਾ ਹੁੰਦਾ ਇਹਨੇ ਬਾਹਰ ਨੂੰ, ਉੱਥੋਂ ਬੋਸੇ ਦੇ ਵਿੱਚੋਂ ਨਹੀਂ ਨਿਕਲਿਆ ਹੈਗਾ। ਤੇ ਹੁਣ ਅਸੀਂ ਖੋਲ੍ਹਣ ਲੱਗੇ ਹਾਂ ਗੇਅਰ ਬਾਕਸ, ਤੁਹਾਨੂੰ ਦਿਖਾਉਣੇ ਆ। ਆ ਦੇਖੋ ਹਾਲਾਤ ਵਿੱਚੋਂ, ਤੇ ਬਹੁਤ ਹੀ ਜ਼ਿਆਦਾ ਜਿਹੜੀ ਗੰਦੀ ਵਿੱਚੋਂ ਮੁਸ਼ਕ ਵੀ ਮਾਰ ਰਹੀ ਹੈ। ਤੇ ਔਰ ਆਹ ਦੇਖ ਸਕਦੇ ਹੋ ਤੁਸੀਂ ਵਾਸ਼ਿੰਗ ਮਸ਼ੀਨ ਦੇ ਹਾਲਾਤ। ਇਹ ਜਦੋਂ ਆਪਾਂ ਨੇ ਕਿਸੇ ਨੇ ਵੀ ਵਾਸ਼ਿੰਗ ਮਸ਼ੀਨ, ਸਾਰਿਆਂ ਵਾਸਤੇ ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਵੀ ਕਰਿਓ, ਔਰ ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਆਪਣੇ ਪੇਜ ਨੂੰ ਕਰ ਲਿਓ ਫੋਲੋ। ਤੇ ਜਿਹੜੇ ਆਪਣੇ ਦੋਸਤ ਨੇ ਨਾਲ, ਤੁਸੀਂ ਦੇਖ ਰਹੇ ਹੋ ਵੀ ਮਸ਼ੀਨ ਖੋਲ੍ਹ ਰਹੇ ਆ। ਤੇ ਔਰ ਤੁਹਾਨੂੰ ਅਸੀਂ ਨਾਲ ਨਾਲ ਇਹ ਵੀ ਗੱਲ ਕਹਿੰਦੇ ਆ ਵੀ ਜਦੋਂ ਵੀ ਤੁਸੀਂ ਮਸ਼ੀਨ ਲੈਣੀ ਆ ਜਾਂ ਅਗਰ ਲੈ ਲਈ, ਤਾਂ ਤੁਸੀਂ ਮਸ਼ੀਨ ਨੂੰ ਰੱਖਣੀ ਹੈ ਜਿਹੜੀ ਸੇਫ ਜਗ੍ਹਾ ਦੇ ਵਿੱਚ ਰੱਖੋ, ਔਰ ਇੱਕ ਤਾਂ ਬਾਰਿਸ਼ ਤੋਂ ਬਚਾ ਕੇ ਰੱਖੋ ਜਿੱਥੇ ਪਾਣੀ ਨਾ ਪਵੇ। ਇੱਕ ਕਦੇ ਵੀ ਜਿਹੜੀਆਂ ਆਪਣੀਆਂ ਸੁੱਚਾਂ ਹੁੰਦੀਆਂ ਨੇ ਉਹਦੇ ਉੱਪਰ ਪਾਣੀ ਨਾ ਮਾਰੋ। ਆ ਦਿਖਾਈ ਉਰਾਂ ਗੇਅਰ ਬਾਕਸ। ਆਹ ਦੇਖ ਸਕਦੇ ਹੋ ਗੇਅਰ ਬਾਕਸ ਦੇ ਹਾਲਾਤ। ਜਿਹੜਾ ਗੇਅਰ ਬਾਕਸ ਆ ਸਾਰਾ ਜੁਗਾੜ ਉਹ ਵਿੱਚੋਂ ਹੀ ਖਿੱਚ ਲਿਆ। ਉਹਦੇ ਹੀ ਬਈ ਚੱਕਰ ਜਾ। ਤੇ ਹਾਂਜੀ, ਆ ਤੁਸੀਂ ਦੇਖ ਸਕਦੇ ਹੋ ਸਾਰਾ, ਤੇ ਇਦਾਂ ਦਾ ਹਾਲਾਤ ਆ। ਹਾਂ, ਬੱਠਲ ਲੈ ਕੇ ਬਈ ਬੱਠਲ ਚ ਕੱਢ ਦੇ ਇਹਨੂੰ, ਇਧਰ ਬਾਹਰ ਕੱਢ ਦੇ। ਤੇ ਹਾਂ, ਇਹਦੇ ਨਾਲ ਪੇਚਕਸ ਨਾਲ ਨਾ ਜੁਗਾੜ ਦੇ ਵਿੱਚ ਇਹਦੇ ਉਹ ਕਰਦੇ, ਖੋਲ ਦੇ, ਕੱਢ ਦੇ। ਤੇ ਆਹ ਦੇਖੋ ਜਿਵੇਂ ਗੇਅਰ ਬਾਕਸ ਆ ਜਿਹੜਾ, ਸਾਰਾ ਗੇਅਰ ਬਾਕਸ ਵੀ ਐਸਾ ਤੈਸਾ ਹੋ ਗਿਆ, ਖਰਾਬ ਹੋਇਆ। ਤੇ ਇੱਕ ਮਿੰਟ ਰੋਕੀ ਮਾੜਾ। ਤੇ ਹਾਂਜੀ, ਤੁਸੀਂ ਦੇਖ ਸਕਦੇ ਹੋ ਹਾਲਾਤ।